ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਸਰਬ ਗਉਨੇ, ਨਮੋ ਸਰਬ ਭਉਨੇ, ਨਮੋ ਸਰਬ ਰੰਗੇ, ਨਮੋ ਸਰਬ ਭੰਗੇ, ਨਮੋ ਕਾਲ ਕਾਲੇ, ਨਮਸਤਸਤ ਦਿਆਲੇ, ਨਮਸਤੰ ਆਬਰਨੇ, ਨਮਸਤੰ ਅਮਰਨੇ, ਨਮਸਤੰ ਜਰਾਰੰ, ਨਮਸਤੰ ਕਰਤਾਰੰ, ਨਮੋ ਸਰਬ ਧੰਦੇ, ਨਮੋਸਤ ਅਬੰਦੇ, ਨਮਸਤੰ ਨਿਰਸਾਕੇ, ਨਮਸਤੰ ਨਿਰਬਾਕੇ, ਨਮਸਤੰ ਰਹੀਮੇ, ਨਮਸਤੰ ਕਰੀਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਜੋ ਸ੍ਰੀ ਜਾਪ ਸਾਹਿਬ ਜੀ ਦੀ ਪਵਿੱਤਰ ਬਾਣੀ, ਦਸ਼ਮੇਸ਼ ਪਿਤਾ ਜੀ ਦੀ ਪਾਵਨ ਬਾਣੀ ਦੀ ਆਪਾਂ ਵਿਆਖਿਆ ਅਤੇ ਸੰਥਿਆ ਕੁਝ ਦਿਨਾਂ ਤੋਂ ਕਰ ਰਹੇ ਹਾਂ। ਲੜੀਵਾਰ ਜੋ ਅਗਲੀਆਂ ਪੌੜੀਆਂ ਦੀ ਵਿਆਖਿਆ ਹੈ ਤੇ ਸੰਥਿਆ ਹੈ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਸਰਬ ਗਉਨੇ, ਨਮੋ ਸਰਬ ਭਉਨੇ। ਸੋ ਨਮੋ ਸਰਬ ਗਉਨੇ, ਗੱਗਾ ਊੜੇ ਨੇ ਔਂਕੜ ਤੇ ਨੰਨੇ ਨੂੰ ਲਾਂ ਹੈ, ਇੱਥੇ ਨੰਨੇ ਨਾਲ ਹੈ, ਗੌਨੇ ਪਾਠ ਕਰਨਾ ਹੈ, ਗੌਣੇ ਪਾਠ ਨਹੀਂ ਕਰਨਾ। ਸੋ ਨਮੋ ਸਰਬ ਗੌਨੇ, ਸੋ ਇਹਦਾ ਅਰਥ ਹੈ ਜਿਹੜਾ ਹਰ ਥਾਂ ਤੇ ਵਿਚਰਨ ਵਾਲਾ ਹੈ, ਸਾਰਿਆਂ ਥਾਵਾਂ ਤੇ ਵਿਚਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਸਰਬ ਨਾਮ ਹੈ ਸਭ ਥਾਵਾਂ ਤੇ, ਹਰ ਜਗ੍ਹਾ ਤੇ। ਸੋ ਹਰ ਜਗ੍ਹਾ ਤੇ ਹਰ ਥਾਂ ਤੇ ਵਿਚਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਸੋ ਗੌਨੇ ਨਾਮ ਹੈ ਵਿਚਰਨ ਦਾ। ਨਮੋ ਸਰਬ ਭਉਨੇ, ਸੋ ਭਉਨੇ ਪਾਠ, ਭਉ ਨੇ ਨਹੀਂ ਕਰਨਾ, ਭੱਬਾ ਅਗੇਤਰ ਹੈ, ਊੜੇ ਨੂੰ ਔਂਕੜ, ਨੰਨੇ ਨੂੰ ਲਾਂ, ਭਉਨੇ। ਸੋ ਲੋਕਾਂ ਦੇ ਵਿੱਚ ਵਿਆਪਕ, ਲੋਕਾਂ ਦੇ ਵਿੱਚ ਵਿਆਪਕ ਵਾਹਿਗੁਰੂ ਨੂੰ ਨਮਸਕਾਰ ਹੈ। ਸੋ ਘਰਾਂ ਦੇ ਵਿੱਚ ਵਿਆਪਕ ਵਾਹਿਗੁਰੂ ਨੂੰ ਨਮਸਕਾਰ ਹੈ। ਭੌ ਭੌਨੇ ਨਾਮ ਹੈ ਘਰ ਦਾ। ਸੋ ਸਰੀਰ ਰੂਪ ਘਰਾਂ ਦੇ ਵਿੱਚ ਵਿਆਪਕ ਵਾਹਿਗੁਰੂ ਨੂੰ ਨਮਸਕਾਰ ਹੈ। ਹਰ ਘਰ ਦੇ ਵਿੱਚ ਆਏ ਹੋਏ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਸਰਬਰੰਗੇ, ਸੋ ਹਾ ਸਾਰਿਆਂ ਰੰਗਾਂ ਦੇ ਵਿੱਚ ਵਿਆਪਕ ਹੇ ਵਾਹਿਗੁਰੂ ਤੈਨੂੰ ਨਮਸਕਾਰ ਹੈ। ਸਾਰਿਆਂ ਰੰਗਾਂ ਦੇ ਵਿੱਚ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਸੋ ਸਾਰਿਆਂ ਰੰਗਾਂ ਦੇ ਵਿੱਚ ਆਏ ਹੋਏ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਸਰਬ ਭੰਗੇ, ਭੰਗੇ ਨਾਮ ਹੈ ਨਾਸ ਦਾ, ਭੰਗੇ ਪਾਠ ਕਰਨਾ ਹੈ, ਭੱਬੇ ਨੂੰ ਟਿੱਪੀ ਗੱਗੇ ਲਾ, ਭੰਗੇ, ਭੰਗੇ ਨਾਮ ਹੈ ਨਾਸ ਦਾ, ਨਾਸ ਕਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਕਾਲ ਕਾਲੇ, ਕਾਲ ਨਾਮ ਹੈ ਮੌਤ ਦਾ। ਸੋ ਕਾਲ ਨੂੰ ਕਾਲ ਨੂੰ ਵੀ ਖਤਮ ਕਰਨ ਵਾਲੇ, ਕਾਲ ਦਾ ਵੀ ਕਾਲ ਸਰੂਪ, ਕਾਲ ਨੂੰ ਵੀ ਮਾਰਨ ਵਾਲੇ। ਸੋ ਐਸਾ ਜਿਹੜਾ ਵਾਹਿਗੁਰੂ ਕਾਲ ਨੂੰ ਵੀ ਖਤਮ ਕਰਨ ਵਾਲਾ, ਕਾਲ ਨੂੰ ਵੀ ਮਾਰਨ ਵਾਲਾ ਹੈ, ਕਾਲ ਦਾ ਵੀ ਕਾਲ ਸਰੂਪ ਜਿਹੜਾ ਵਾਹਿਗੁਰੂ ਹੈ ਮਹਾਕਾਲ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋ ਕਾਲ ਕਾਲੇ, ਕਾਲ ਦਾ ਵੀ ਕਾਲ ਕਰਨ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤਸਤ ਦਿਆਲੇ, ਨਮਸਤਸਤ ਪਾਠ ਕਰਨਾ ਹੈ। ਸੋ ਨਮਸਕਾਰ ਹੈ ਦਇਆ ਕਰਨ ਵਾਲੇ, ਦਇਆ, ਦਇਆ ਕਰਨ ਵਾਲੇ, ਦਿਆਲੇ ਸਰੂਪ, ਦਇਆ ਦਾ ਘਰ। ਸੋ ਜਿਹੜਾ ਦਇਆ ਕਰਦਾ ਹੈ, ਦਇਆ ਦਾ ਘਰ ਵਾਹਿਗੁਰੂ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਆਬਰਨੇ, ਆਬਰਨੇ ਵਰਣ ਤੋਂ ਰਹਿਤ, ਵਰਣਨ ਕਰਨ ਤੋਂ ਰਹਿਤ, ਵਰਨੇ ਰੰਗਾਂ ਤੋਂ ਰਹਿਤ। ਜਿਹੜਾ ਆਬਰਨੇ ਐੜਾ ਅਗੇਤਰ ਹੈ, ਆਬਰਨੇ ਪਾਠ ਕਰਨਾ ਹੈ। ਜਿਹੜਾ ਵਰਨ ਕਰਨ ਤੋਂ ਰਹਿਤ ਹੈ, ਜਿਹਦਾ ਜਸ ਨਹੀਂ ਵਰਣਨ ਕੀਤਾ ਜਾ ਸਕਦਾ ਹੈ, ਜਿਹੜਾ ਰੰਗਾਂ ਤੋਂ ਰਹਿਤ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਅਮਰਨੇ, ਮਰਨੇ ਤੋਂ ਰਹਿਤ, ਮਰਨ ਤੋਂ ਰਹਿਤ, ਅਬਿਨਾਸੀ, ਜਿਹਨੂੰ ਕੋਈ ਮਾਰ ਨਹੀਂ ਸਕਦਾ, ਮਰਨ ਤੋਂ ਰਹਿਤ, ਮੌਤ ਤੋਂ ਰਹਿਤ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਜਰਾਰੰ, ਜਰਾਰੰ ਪਾਠ ਇਕੱਠਾ ਹੀ, ਜੱਜਾ ਰਾਰੇ ਨੂੰ ਕੰਨਾ, ਰਾਰੇ ਨੂੰ ਟਿੱਪੀ, ਜਰਾਰੰ। ਸੋ ਜਰ ਨਾਮ ਹੈ ਬੁਢੇਪੇ ਦਾ, ਅਰ ਨਾਮ ਹੈ ਵੈਰੀ ਦਾ, ਜਿਹੜਾ ਬੁਢੇਪੇ ਦਾ ਵੀ ਵੈਰੀ ਹੈ, ਸੋ ਬੁਢੇਪੇ ਨੂੰ ਵੀ ਨਾਸ ਕਰਨ ਵਾਲਾ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ ਜਿਹੜਾ ਬੁਢੇਪੇ ਨੂੰ ਵੀ ਨਾਸ਼ ਕਰ ਦਿੰਦਾ, ਬੁਢੇਪੇ ਦਾ ਵੀ ਜਿਹੜਾ ਵੈਰੀ ਹੈ। ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਕਿਰਤਾਰੰ, ਕਿਰਤਾਰੰ, ਸੋ ਸੰਸਾਰ ਨੂੰ ਰਚਣ ਵਾਲਾ, ਸੰਸਾਰ ਨੂੰ ਰਚਣ ਵਾਲੇ ਵਾਹਿਗੁਰੂ ਨੂੰ ਨਮਸਕਾਰ ਹੈ। ਜਿਹੜਾ ਸੰਸਾਰ ਨੂੰ ਰਚਣ ਵਾਲਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਕਿਰਤਾਰੰ ਪਾਠ ਹੈ। ਸੋ ਕੱਕੇ ਦੇ ਪੈਰ ਚ ਰਾਰਾ ਹੈ, ਕਿਰਤਾਰੰ।
ਨਮੋ ਸਰਬ ਧੰਦੇ, ਸੰਸਾਰ ਦੇ ਸਾਰੇ ਧੰਦੇ ਕਾਰ ਵਿਹਾਰ ਚਲਾਉਣ ਵਾਲਾ ਜਿਹੜਾ ਵਾਹਿਗੁਰੂ ਹੈ, ਕਰਨ ਵਾਲਾ ਜਿਹੜਾ ਵਾਹਿਗੁਰੂ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮੋਸਤ ਅਬੰਦੇ, ਨਮੋਸਤ ਪਾਠ ਕਰਨਾ ਹੈ, ਨਮੋਸਤ ਅਬੰਦੇ। ਸੋ ਜਿਹੜਾ ਬੰਧਨਾਂ ਤੋਂ ਰਹਿਤ ਹੈ, ਬੰਧਨਾਂ ਤੋਂ ਜਿਹੜਾ ਮੁਕਤ ਕਰਦਾ ਹੈ, ਜਿਹੜਾ ਜਿਹਨੂੰ ਬੰਧਨ ਕੋਈ ਨਹੀਂ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਨਿਰਸਾਕੇ, ਨਿਰਸਾਕੇ। ਸੋ ਸਾਕ ਸੰਬੰਧੀਆਂ ਤੋਂ ਜਿਹੜਾ ਰਹਿਤ ਹੈ, ਜਿਹਦਾ ਕੋਈ ਸਾਕ ਸੰਬੰਧੀ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਐਸਾ ਜਿਹੜਾ ਵਾਹਿਗੁਰੂ ਨਿਰਸਾਕੇ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਿਰਸਾਕੇ ਪਾਠ ਕਰਨਾ, ਨੰਨੇ ਦੇ ਪੈਰ ਚ ਰਾਰਾ ਹੈ। ਨਿਰਸਾਕੇ ਜਿਹੜਾ ਰਿਸ਼ਤੇਦਾਰ ਸੰਬੰਧੀਆਂ ਆਦਿਕ ਦੁਨੀਆਦਾਰੀ ਤੋਂ ਰਹਿਤ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਨਿਰਬਾਕੇ, ਸੋ ਨਿਰਬਾਕੇ, ਨਿਰਬਾਕੇ ਇਹ ਫਾਰਸੀ ਦਾ ਅੱਖਰ ਹੈ। ਸੋ ਨਿਰਬਾਕੇ ਦਾ ਅਰਥ ਹੈ ਡਰ, ਜਿਹੜਾ ਡਰ ਤੋਂ ਰਹਿਤ ਹੈ, ਜਿਹਨੂੰ ਡਰ ਕੋਈ ਨਹੀਂ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਿਰਬਾਕੇ, ਨਿਰਬਾਕੇ ਪਾਠ ਕਰਨਾ। ਨਮਸਤੰ ਰਹੀਮੇ, ਰਹੀਮੇ। ਸੋ ਰਹੀਮੇ ਜਿਹੜਾ ਇਹ ਅਰਬੀ ਦਾ ਅੱਖਰ ਹੈ, ਰਹੀਮੇ, ਰਹੀਮੇ ਪਾਠ ਕਰਨਾ ਅਰਬੀ ਦਾ ਅੱਖਰ ਹੈ। ਰਹੀਮੇ ਤੋਂ ਭਾਵ ਹੈ ਰਹਿਮ ਦਿਲ, ਜਿਹੜਾ ਰਹਿਮ ਕਰਨ ਵਾਲਾ ਹੈ। ਸੋ ਰਹਿਮ ਦਿਲ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਕਰੀਮੇ, ਕਰੀਮੇ ਫਾਰਸੀ ਦਾ ਅੱਖਰ ਹੈ। ਸੋ ਕਰੀਮੇ, ਕਰੀਮੇ ਪਾਠ ਕਰਨਾ, ਜਿਹੜਾ ਕਿ ਕਿਰਪਾ ਦ੍ਰਿਸ਼ਟੀ ਵਾਲਾ ਹੈ, ਕਿਰਪਾ ਕਰਨ ਵਾਲਾ ਹੈ। ਕਰੀਮੇ ਕਿਰਪਾ ਦ੍ਰਿਸ਼ਟੀ ਵਾਲਾ, ਜਿਹੜਾ ਕਿਰਪਾ ਕਰਨ ਵਾਲਾ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।